ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਉਹ ਆਪਣਾ ਪੇਜ ਨੂੰ ਫੋਲੋ ਕਰ ਲਿਓ, ਤੇ ਜਿਹੜੇ ਮੇਰੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਨੇ, ਉਹ ਵੀ ਆਪਣਾ ਪੇਜ ਫੋਲੋ ਕਰ ਲਿਓ। Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਦੂਜਾ ਸੂਆ ਬੱਸੀ ਸੂਈ ਆ ਤੇ ਮਗਰ ਇਹਨੇ ਫੀਮੇਲ ਕਾਫ ਨੂੰ, ਬੱਛੀ ਨੂੰ ਜਨਮ ਦਿੱਤਾਗਾ। ਜੰਮਦੀ ਬੱਛੀ ਖੁਰਲੀ ਜਿੱਡੀ ਆ। ਸਾਰਾ ਰਿਕਾਰਡ ਆ ਬੱਛੀ ਦਾ, ਕਿਹੜੇ ਸੀਮਨ ਦੀ ਆ ਤੇ ਕਿਹੜੇ ਸੀਮਨ ਦੀ ਇਹਦੀ ਮਾਂ ਗਈ, ਸਾਰਾ ਰਿਕਾਰਡ ਆ। ਤੇ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਸਵੇਰ ਚਾਰ ਵਜੇ ਦੀ ਡਿਲੀਵਰੀ ਹੋਈ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਬਾਕੀ ਬਾਰਡਰ ਬੰਤਾ ਬੱਛੂ ਦੀ ਦੇਖ ਸਕਦੇ ਹੋ ਤੁਸੀਂ, ਕੰਪੈਕਟ ਆਰਡਰ ਆ, ਫੁੱਲ ਬਰੀਡ ਦੇ ਵਿੱਚ ਬੱਛੀ ਆ। ਸਾਰਾ ਬੱਛੀ ਦਾ ਰਿਕਾਰਡ ਆ ਤੇ ਕਿਹੜੇ ਸੀਮਨ ਦੀ ਬੱਛੀ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਆ। ਸੋ ਬੱਛੀ ਤੋਰ ਕੇ ਦਿਖਾਵਾਂਗੇ ਤੁਹਾਨੂੰ। ਸੋ ਦੇਖੋ ਬੱਛੀ ਕਿਹੜੇ ਸੀਮਨ ਦੀ ਆ, ਇਹਦਾ ਵੀ ਰਿਕਾਰਡ ਦੇ ਦਾਂਗੇ। ਜੰਮਦੀ ਬੱਛੀ ਖੁਰਲੀ ਜਿੱਡੀ ਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਚੰਗੀ ਬਰੀਡ ਵਾਲੀ ਬੱਛੀ ਲੈਣੀ ਆ ਤੇ ਜਿਹਦੇ ਮਗਰ ਵੀ ਬੱਛੀ ਹੋਵੇ, ਤੇ ਮੇਨ ਕੰਮ ਇਹਦੀ ਜੇਰ ਪ੍ਰੋਪਰ ਪੈ ਚੁੱਕੀ ਆ। ਸੋ ਹੁਣ ਤੋਰ ਕੇ ਦਿਖਾਉਣਾ ਤੁਹਾਨੂੰ। ਸੋ ਤੁਰਦੀ ਬੱਛੀ ਦਾ ਹਵਾਨਾ ਦੇਖਿਓ, ਪੂਰਾ ਕੰਪੈਕਟ ਆਰਡਰ ਆ। ਫਾਰਮਰ ਦੇ ਦੱਸਣ ਮੁਤਾਬਕ ਇਹਨੇ ਪਲੂਨ ਨੇ ਚੌਵੀ ਪੱਚੀ ਕਿਲੋ ਦੁੱਧ ਪਾਇਆਗਾ, ਇਸ ਵਾਰੀ ਪੱਚੀ ਤੋਂ ਬਾਹਰ ਦੁੱਧ ਪਾਊਗੀ। ਉਹ ਤੁਸੀਂ ਆਪਣੀ ਸੇਵਾ ਸਮਝ ਕੇ ਲੈਣੀ ਆ, ਕਿਉਂਕਿ ਬਰੀਡ ਬੱਛੀ ਦੀ ਬਹੁਤ ਆ। ਚੌਵੀ ਪੱਚੀ ਕਿਲੋ ਦਾ ਤਾਂ ਪਹਿਲੇ ਸੂਏ ਦਾ ਰਿਕਾਰਡ ਆ। ਸੋ ਦੇਖੋ ਆਰਡਰ ਤੇ ਜਿਹੜੀਆਂ ਨਾੜਾਂ ਦੂਰੋਂ ਦਿਖਾਈ ਦਿੰਦੀਆਂ, ਬਾਕੀ ਬੰਦ ਲਵੇ। ਇੱਕ ਗੇੜਾ ਹੋਰ ਦਵਾ ਦੇ ਪੁੱਤ, ਤੋਰ ਦੇ ਉਧਰੋਂ। ਸੋ ਦੂਜਾ ਸੂਆ ਬੱਛੀ ਓਰੀਜਨਲ, ਦੂਜਾ ਸੂਆ ਦੰਦਾਂ ਦੇ ਵਿੱਚ ਬੱਛੀ ਆ। ਕੱਲਾ ਕੱਲਾ ਨਿਖੜਵਾ ਥਣ ਆ, ਥਣ ਹੱਥੀਂ ਚਵਾਈ ਵਾਲਾ ਸੋਹਣਾਗਾ, ਚਾਹੇ ਤੁਸੀਂ ਮਸ਼ੀਨ ਤੇ ਲਾ ਲਿਓ। ਕੱਲਾ ਕੱਲਾ ਰੋਕ ਲਾ ਪੁੱਤ, ਥਣ ਦਿਖਾ ਦੀ। ਸੋ ਦੇਖੋ ਕੱਲਾ ਕੱਲਾ ਨਿਖੜਵਾ ਥਣ ਆ। ਸੋ ਦੇਖੋ ਸੋਹਣਾ ਹੱਥਾਂ ਦੀ ਚਵਾਈ ਵਾਲਾ, ਕੱਲਾ ਕੱਲਾ ਕੋਈ ਖੋਟ ਸਾਂਗ ਨਹੀਂ, ਕੱਲਾ ਕੱਲਾ ਨਿਖੜਵਾ ਥਣ ਆ। ਲੈ ਚਲ ਪੁੱਤ ਅੰਦਰ। ਸੋ ਹਾਈਟ ਲੈਂਥ ਬੱਛੀ ਦੀ ਫੁੱਲ ਆ। ਦੂਜਾ ਸੂਆ ਸੂਈ ਆ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਇਹ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਚੁੱਕੇ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।